ਜੀ ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਵੀ ਹੈ ਜੀ, ਮੈਂ ਇੰਦਰਾ ਕਲੋਨੀ ਮਜੀਠਾ ਰੋਡ ਦਾ ਰਹਿਣ ਵਾਲਾ। ਮੇਰੀ ਆਈਸਕ੍ਰੀਮ ਦੀ ਫੈਕਟਰੀ ਹੈ ਜੀ।
ਸਰ, ਕੀ ਗੱਲ ਹੋਈ ਰਾਤੀ?
ਕੀ ਗੱਲਬਾਤ
ਰਾਤੀ ਬੰਦੇ ਪਏ ਆ ਜੀ, ਆਣ ਕੇ ਇਹਨਾਂ ਨੂੰ, ਭਈਆਂ ਨੂੰ ਮੇਰਿਆਂ ਨੂੰ, ਮੈਂ ਬਾਹਰ ਸੀ ਤੇ ਉਹਨਾਂ ਨੇ ਆਣ ਕੇ ਕੁੱਟਮਾਰ ਕੀਤੀ ਆ ਤੇ ਭਈਏ ਦਾ ਮੋਢਾ ਤੋੜਤਾ ਆ ਉਹਨਾਂ ਨੇ।
ਹੂੰ ਹੂੰ
ਤੇ
ਕੀ ਕਾਰਨ ਕੀ ਝਗੜੇ ਦਾ?
ਕੀ ਕੀ ਕਾਰਨ ਕੀ ਸੀ ਭਾਜੀ?
ਕੀ ਗੱਲ ਹੋਈ?
ਕਾਰਨ ਕੋਈ ਫੋਨ ਫੋਨ ਦਾ ਚੱਕਰ ਸੀ ਜੀ। ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ ਪੰਦਰਾਂ ਸੌ ਰੁਪਏ 'ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ ਦਸ ਪੰਦਰਾਂ ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ। ਭਈਏ ਨੇ ਫੋਨ ਦੇ ਦਿੱਤਾ, ਕਹਿੰਦਾ ਜੀ ਮੇਰੇ ਪੰਦਰਾਂ ਸੌ ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ।
ਹੂੰ
ਤੇ ਜਦੋਂ ਇਹਨੇ ਫੋਨ ਦੇ ਦਿੱਤਾ, ਇਹਨੇ ਪੰਦਰਾਂ ਸੌ ਮੰਗੇ ਆ, ਉਹਨਾਂ ਨੇ ਇਹਨੂੰ ਕੁੱਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ, ਮੇਰੇ ਕੋਲ ਪਈ ਹੋਈ ਆ, ਮਾਰ ਮਾਰ ਫੱਟੀਆਂ ਦਾ ਮੋਢਾ ਤੋੜਤਾ ਉਹਨਾਂ ਨੇ।
ਹੂੰ ਕਿੰਨੇ ਕੁ ਬੰਦੇ ਆਏ ਸੀ ਭਾਜੀ?
ਬੰਦੇ ਪੰਦਰਾਂ ਸੋਲਾਂ ਬੰਦੇ ਸੀ ਜੀ।
ਹੂੰ
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਪਹਿਲੀ ਕੋਈ ਗੱਲਬਾਤ ਹੈ?
ਨਹੀਂ ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ। ਉਹ ਬੰਦੇ ਇੱਥੇ ਸਮਾਨ ਸਮੂਨ ਵੀ ਵੇਚਦੇ ਆ, ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ।
ਹੂੰ
ਦੋ ਤਿੰਨ ਦਿਨ ਪਹਿਲੋਂ ਵੀ ਉਹਨਾਂ ਨੇ ਇੱਟਾਂ ਉੱਟਾਂ ਚਲਾਈਆਂ ਆ।
ਕੀ ਰਿਕਾਰਡ ਕੀ ਬੰਦਿਆਂ ਦਾ?
ਬਹੁਤ ਜੀ, ਉਹ ਜੇਲੋਂ ਜੁਲੋਂ ਵੀ ਆਏ ਆ ਬੰਦੇ, ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦ ਆ, ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ। ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਏਗਾ ਜੀ, ਜਿੱਥੇ ਕਹੋਗੇ, ਕੋਈ ਚੱਕਰ ਨਹੀਂ।
ਤੁਹਾਡੀ ਫੈਕਟਰੀ ਦੇ ਅੰਦਰ ਕੁੱਟਮਾਰ ਹੋਈ ਹੈ?
ਹਾਂਜੀ, ਮੇਰੇ ਫੈਕਟਰੀ ਦੇ ਅੰਦਰ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ।
ਹਾਂ, ਅੰਦਰ ਅੰਦਰ।
ਮੇਰੇ ਕੋਲ ਵੀ।
ਕੋਈ ਹੋਰ ਕੁਝ ਨੁਕਸਾਨ ਹੋਇਆ?
ਨਹੀਂ, ਬੰਦੇ ਦਾ ਹੀ ਨੁਕਸਾਨ ਹੈ ਜੀ, ਕੁਝ ਪੈਸੇ ਦੋ ਤਿੰਨ ਹਜ਼ਾਰ ਰੁਪਈਆ ਹੀ ਉਹਦਾ ਨੁਕਸਾਨ ਹੈ, ਬਾਕੀ ਕੋਈ ਨਹੀਂ।
ਤੇ ਕਿ ਬੰਦੇ ਕਿੰਨੇ ਸੀ ਤੁਹਾਡੇ ਫੈਕਟਰੀ ਜਿਹੜੇ ਬੰਦੇ?
ਮੇਰੇ ਤਿੰਨ ਚਾਰ ਬੰਦੇ ਸੀ ਜੀ ਅੰਦਰ ਫੈਕਟਰੀ,
ਹੂੰ
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਦੋ ਭਰਾ ਸੀ। ਹਾਂਜੀ, ਪੁਲਿਸ ਕੰਪਲੇਂਟ ਕਰ ਆਇਆ ਜੀ, ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ। ਰਾਤੀ ਕੰਪਲੇਂਟ ਕਰਕੇ ਆਇਆ ਤੇ ਪੁਲਿਸ ਨੇ ਕੋਈ
ਹੂੰ
ਮੰਗ ਕੀ ਕਰ
ਕਾਰਵਾਈ ਕੀਤੀ ਨਹੀਂ ਹਾਲੇ।
ਮਾ
ਮੰਗ ਕੀ ਕਰ
ਦੇਖਿਆ ਜਾ ਰਿਹਾ ਕਿ ਸੀਸੀਟੀਵੀ ਦੇ ਵਿੱਚ ਇੱਕ ਲੜਾ ਲੜਕਾ ਕੁੱਟ ਰਿਹਾ ਸੀ, ਉਹ ਕਹਿ ਰਿਹਾ ਸੀ ਮੈਂ
ਹਾਂਜੀ, ਉਹਦੇ ਵਿੱਚ ਉਹਨਾਂ ਨੇ ਜਿਹੜੇ ਮੁੰਡੇ ਨੇ ਫੋਨ ਵੇਚਿਆ ਸੀ, ਜਿਹੜੇ ਮੁੰਡੇ ਨੇ ਫੋਨ ਵੇਚਿਆ ਭਈਏ ਨੂੰ, ਉਹਨੂੰ ਉਹਨਾਂ ਨੇ ਕੁੱਟਿਆ ਬਹੁਤ ਜ਼ਿਆਦਾ। ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਏਗਾ, ਬਹੁਤ ਕੁੱਟਿਆ ਆ। ਦੂਜੇ ਮੁੰਡੇ ਨੂੰ ਜਿਹੜਾ ਕੁੱਟਣ ਦਿਆ, ਉਹ ਦੂਜੇ ਮੁੰਡੇ ਨੂੰ ਕਹਿੰਦਾ ਮੇਰੀ ਵੀਡੀਓ ਬਣਾ ਇਹਦੀ ਕੁੱਟਦੇ ਦੀ, ਤੇ ਉਹ ਤੁਹਾਨੂੰ ਸਾਫ਼ ਵੀਡੀਓ ਦੇ ਵਿੱਚ ਨਜ਼ਰ ਆਏਗਾ ਉਹ ਕਿੱਦਾਂ ਕੁੱਟ ਰਿਹਾ ਉਹਨੂੰ ਜੀ। ਉਸ ਤੋਂ ਬਾਅਦ ਇਹਨਾਂ ਨੇ ਭਈਏ ਨੂੰ ਕੁੱਟਿਆ ਜੀ।
ਕੀ ਲੱਗਦਾ ਕਿ ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈਗਾ ਜੀ?
ਭਾਜੀ ਬਿਲਕੁਲ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਬੇੜਾ ਹਾਲ ਆ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ 'ਚ। ਸਮਾਨ ਸ਼ਰੇਆਮ ਵਿਕਣ ਦਿਆ ਇੱਥੇ, ਲੋਕਾਂ ਦੇ ਨਿਆਣੇ ਨਿੱਕੇ ਨਿੱਕੇ ਬਰਬਾਦ ਹੋ ਚੁੱਕੇ ਨੇ। ਪਰਮਾਤਮਾ ਸਰਕਾਰ ਨੂੰ ਇਹੋ ਹੀ ਆ ਅਪੀਲ, ਇਹਨਾਂ ਨੂੰ ਛੇਤੀ ਤੋਂ ਛੇਤੀ ਨੱਥ ਪਾਓ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਖਰਾਬ ਹੋ ਜਾਣੀਆਂ ਸਾਰੀਆਂ।
ਕਿੰਨੇ ਕੁ ਮੁੰਡੇ ਅੰਦਰ ਐਂਟਰ ਹੋਏ ਸੀ ਉਦੋਂ?
ਪੰਦਰਾਂ ਸੋਲਾਂ ਮੁੰਡੇ ਸੀ ਜੀ ਅੰਦਰ, ਪੰਦਰਾਂ ਸੋਲਾਂ ਮੁੰਡੇ ਸੀ।
ਹੂੰ
ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਅਪੀਲ ਆ, ਇੰਦਰਾ ਕਲੋਨੀ 'ਚ ਨਸ਼ੇ ਤੇ ਲੱਤ ਪਾਈ ਜਾਵੇ, ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਮਾੜਾ ਜੀ।
ਤੇ ਜਿਹੜੇ ਬੰਦੇ ਤੇ ਹਮਲਾ ਕੀਤਾ ਉਹ ਕੀ ਕੰਮ ਕਰਦਾ ਸੀ?
ਮੇਰਾ ਕੋਲ ਆਈਸਕ੍ਰੀਮ ਦੀ ਰੇਹੜੀ ਲਾਉਂਦਾ ਜੀ, ਉਹ ਕੁਲਫੀਆਂ ਵੇਚਦਾ ਉਹ।
ਹਾਂਜੀ।
ਇਹਦੇ ਪੁਲਿਸ ਵਾ- ਜਾਣਕਾਰੀ ਦਿੱਤੀ ਪੁਲਿਸ ਨੂੰ?
ਆਈ ਮੌਕੇ ਤੇ?
ਪੁਲਿਸ ਨੂੰ ਜਾਣਕਾਰੀ ਦਿੱਤੀ ਜੀ ਰਾਤੀ, ਪਰ ਪੁਲਿਸ ਨੇ ਕੋਈ ਹਾਲੇ ਫਿਲਹਾਲ ਕਾਰਵਾਈ ਹਾਲੇ ਤੱਕ ਤੇ ਕੋਈ ਕੀਤੀ ਨਹੀਂ ਹੈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਸਮਝਦੇ ਬੱਚੇ?
ਕਾਰਵਾਈ ਜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਜੋ ਉਹਨਾਂ ਨੇ ਕੀਤਾ, ਉਹਨਾਂ ਨੂੰ ਪੇ ਆਫ ਕਰਨਾ ਚਾਹੀਦਾ ਹੈ ਜੀ, ਜੋ ਉਹਨਾਂ ਨੇ ਕੀਤਾ ਹੈ ਗੱਲ।
ਠੀਕ ਹੈ।
ਕਹਿੰਦੀ ਨਸ਼ਾ ਖਤਮ ਹੋ ਰਿਹਾ, ਤੁਸੀਂ ਕਹਿ ਰਹੇ ਹੋ।
ਨਹੀਂ ਜੀ, ਬਿਲਕੁਲ ਖਤਮ ਜੀ, ਕੁਛ ਨਹੀਂ ਹੈਗਾ ਜੀ। ਇਹ ਸਿਰਫ ਦਿਖਾਵੇ ਹੈਗੇ ਆ ਸਰਕਾਰਾਂ ਦੇ ਕਿ ਉਹ ਕਰਤਾ ਜੀ, ਉਹ ਕਰਤਾ, ਕੁਛ ਨਹੀਂ ਹੈ ਜੀ। ਇੱਥੇ ਸ਼ਰੇਆਮ ਵਿਕਦਾ, ਆਣਗੇ ਮਹੱਲੇ ਨੂੰ ਪੁੱਛੋ, ਤੁਹਾਨੂੰ ਕੱਲਾ ਕੱਲਾ ਘਰ ਦੱਸਣਗੇ ਕਿੱਥੇ ਕਿੱਥੇ ਸਮਾਨ ਵਿਕਦਾ ਜੀ।
ਕਿੰਨੇ ਪਰਚੇ ਦਰਜ ਹੈ ਟੋਟਲ ਇੱਥੇ?
ਉਹ ਉਸ ਬੰਦੇ ਦੇ ਉੱਤੇ ਮੇਰੇ ਉਹ ਉਹ ਬੰਦਾ ਉਹਦੇ ਉਹਦੇ ਭਰਾ ਹੈਗੇ ਬੰਦੇ ਦੇ, ਉਸ ਬੰਦੇ ਦੇ ਭਰਾ ਆ। ਉਹ ਬੰਦਾ ਵੀਡੀਓ ਦੇ ਵਿੱਚ ਨਹੀਂ ਹੈਗਾ, ਪਰ ਉਹਦੇ ਭਰਾ ਹੈਗੇ, ਉਹ ਬੰਦਾ ਨਹੀਂ ਹੈਗਾ ਵੀਡੀਓ ਦੇ ਵਿੱਚ।
क्या बात हुई है?
वो कल बंदे आए थे, फ़ोन लेकर फ़ोन बेच रहे थे। फ़ोन पंद्रह सौ तो बोल रहे थे, मेरे को मनाली घूमने जाना है, फ़ोन ले लो, मेरे पैसे लोड है।
फोन किसका था?
वो फ़ोन इधर ही का था, इंदिरा कॉलोनी के लड़के है, उसी के था वो।
आपने पंद्रह सौ का खरीदा था फोन?
हाँ, पंद्रह सौ में इसको देकर फ़ोन ले लिया और बाद में दस मिनट बाद गया, बंदे बुला के लाया और बोला कि मेरा फ़ोन दे दो। मैं बोला अपना फ़ोन ले लो, पैसा मेरा जो है दे दो।
हाँ।
और पैसा भी नहीं दिया, फ़ोन भी ले लिया, ऊपर से सब कोई मिलकर मेरे को मारे हैं, मार के हाथ हम इधर दो बंदे थे नीचे और शादी पर थे।
आप कितने जने थे यहाँ पर? हम्म,
किस चीज से मारा आपको?
वो लक्कड़ का पड़ा था, वो डंडा वो थी, डंड पड़ता लक्कड़ का, उसी से मारे हैं बहुत, और थप्पड़
आप हाँ,
क्यों मारा क्यों है आपको?
से भी मारे हैं।
पहले कोई बात हुई?
नहीं, पहले कोई बात नहीं था।
फोन से ही बात हुई?
सिर्फ आपने अपने पैसे मांगे थे उन्होंने?
हाँ, बात हो गई। हाँ, पैसे मांगे थे अपने, इसी मारे हैं,
इसी चीज से मारा होगा।
ठीक।
इसी से मारे हैं।
कितने लोग जख्मी हुए हैं?
जख्मी दो दो बंदे जख्मी हुए हैं।
क्या हुआ?
ज़्यादा ज़्यादा सीरियस मेरा ही जख्मी हुआ है, लेकिन उनका थोड़ा कम लगा है, चोट कंधे पर लगा है।
चोट कहाँ पे आप?
ਬਾਂਹ ਕੀ ਤੋੜ ਦਿੱਤੀ ਗਈ ਤੁਹਾਡੀ?
हाँ, बाँह तोड़ दिया।
ਰਾਤੀ ਕੰਪਲੇਂਟ ਆਈ ਸੀਗੀ ਰੋਹਿਤ ਕੁਮਾਰ ਵੱਲੋਂ। ਇਹ ਕੋਈ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ, ਤੇ ਤਫਤੀਸ਼ ਕਰਕੇ, ਤਸਦੀਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਡਾਟ ਕਰਕੇ ਦੇ ਤਾ?
ਡਾਟ ਕੱਟ ਕੇ ਦੇ ਦਿੱਤਾ ਜੀ ਰਾਤ ਦਾ। ਹਾਂਜੀ।
ਕੋਈ ਸੀਸੀਟੀਵੀ ਆਈ ਆਪਣੇ ਕੋਲ?
ਨਹੀਂ, ਉਹ ਜਾਂਚ ਕਰ ਰਹੇ ਆ ਜੀ। ਹਾਂ, ਉਹਦੀ ਜਾਂਚ ਕਰ ਰਹੇ ਆ ਸਰ।
ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਜਾਏਗੀ?
ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਫਤੀਸ਼ ਦੇ ਵਿੱਚ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.